ਤੁਹਾਡੇ ਤੋਂ ਜਾਣਨਾ ਚਾਹਾਂਗੇ, ਇਸ ਖਾਲਸਾ ਰਾਜ ਕਿਵੇਂ ਦਾ ਸੀਗਾ Maharaja Ranjit Singh ਦੇ ਟਾਈਮ ਤੇ?
Maharaja Ranjit Singh ਦੇ ਰਾਜ ਤੋਂ ਪਹਿਲਾਂ ਅਹਿਮਦ ਸ਼ਾਹ ਅਬਦਾਲੀ ਤੇ ਨਾਦਰ ਸ਼ਾਹ ਨੇ ਪੰਜਾਬ ਵਿੱਚ ਦੀ ਹੁੰਦਾ ਹੈ ਦਿੱਲੀ ਨੂੰ ਲੁੱਟਣ ਆਇਆ ਸੀ। ਮਿਸਲਾਂ ਬਣੀਆਂ ਤੇ ਵਾਪਸ ਦੀ ਪਹਿਲਾਂ ਤਾਂ ਆਪਸੀ ਲੜਦੇ ਸੀ, ਫਿਰ ਉਹ ਇਕੱਠੇ ਹੋ ਗਏ। ਰਣਜੀਤ ਸਿੰਘ ਆ ਗਿਆ, ਰਣਜੀਤ ਸਿੰਘ ਆ ਗਿਆ ਤੇ ਰਣਜੀਤ ਸਿੰਘ ਦਾ ਰਾਜ ਕਾਇਮ ਹੋ ਗਿਆ। ਅੰਗਰੇਜ਼ ਨੇ ਸਾਰਾ ਹਿੰਦੁਸਤਾਨ ਆਪਦੇ ਅਧੀਨ ਕਰ ਲਿਆ ਤੇ ਹੁਣ ਇਕੱਲਾ ਪੰਜਾਬ ਬਚਦਾ ਸੀ, ਕਿਉਂਕਿ ਸਮਝੌਤਾ ਹੋਇਆ ਹੋਇਆ ਸੀ। ਰਣਜੀਤ ਸਿੰਘ ਨੇ ਜਿਉਂਦੇ ਕੰਮ ਕਰ ਨਹੀਂ ਸਕਦਾ ਸੀ। ਫਿਰ Kohinoor ਹੀਰਾ ਸਭ ਤੋਂ ਮਹਿੰਗਾ ਉਹਦੇ ਕੋਲੇ ਸੀ, ਜਿਹੜਾ ਆਪਦੀ ਬਾਂਹ ਤੇ ਬੰਨ੍ਹ ਕੇ ਰੱਖਦਾ ਸੀ, ਕਲਗੀ ਲਾ ਕੇ ਰੱਖਦਾ ਸੀ। ਗੁਰੂ ਸਾਹਿਬ ਦੇ ਸਮਾਨ ਹਥਿਆਰ Maharaja Ranjit Singh ਦੇ ਦਰਬਾਰ 'ਚ ਸੀ। ਡੈਥ ਤੋਂ ਬਾਅਦ, ਮੌਤ ਤੋਂ ਬਾਅਦ Maharaja Ranjit Singh ਦਾ ਜਿਹੜਾ Kohinoor ਹੀਰਾ ਸੀ ਤੇ ਸਭ ਤੋਂ ਛੋਟਾ ਜਿਹੜਾ ਆਪਣਾ ਜਿਹੜਾ ਫਰਜ਼ੰਦ ਸੀ ਉਹਨਾਂ ਦੇ, ਸਾਹਿਬਜ਼ਾਦਾ ਜਿਹਨੂੰ ਕਹਿੰਦੇ ਆ, ਸਾਹਿਬਜ਼ਾਦੇ ਕਹਿ ਦਿੰਦੇ ਸੀ ਆਪਾਂ, ਦਲੀਪ ਸਿੰਘ, ਉਹ ਤੋਂ ਗਿਫਟ ਲੈ ਲਿਆ। ਕਿੰਨੇ ਸ਼ਰੀਫ ਬੰਦੇ ਆ ਯਾਰ, ਵੀ ਮਹਾਰਾਣੀ ਨੂੰ ਗਿਫਟ ਦਿੱਤਾ ਤੇ ਮਹਾਰਾਜਾ ਦਲੀਪ ਸਿੰਘ ਨੇ ਦਿੱਤਾ ਗਿਫਟ। ਹਾਲਾਂਕਿ ਉਹਨੂੰ ਗੱਦੀ ਤੇ ਵੀ ਨਹੀਂ ਬਹਿਣ ਦਿੱਤਾ, ਉਹਨੂੰ ਖਾਲਸਾ ਰਾਜ ਤੋਂ ਬਿਰਵਾ ਵੀ ਰੱਖਿਆ, ਉਹਨੂੰ ਉਹਦੀ ਮਾਂ ਤੋਂ ਵੀ ਦੂਰ ਰੱਖਿਆ। ਹਾਂ, ਬੜੇ ਉਹਨੇ ਦੁੱਖ ਝੱਲਿਆ, ਕਿਉਂਕਿ ਹੀਰਾ ਵਾਪਸ ਨਹੀਂ ਹੁੰਦਾ, ਕਿਉਂਕਿ ਇਹ ਗਿਫਟ ਕੀਤਾ। ਉਹ ਆਪਣੇ ਆਪ ਦੇ ਦੇਣ ਤਾਂ ਧੰਨ ਭਾਗ ਹੈ, ਗਿਫਟ ਕਰ ਦੇਣ ਵੀ ਲਓ ਬਈ। ਫਿਰ ਰੌਲਾ ਪਾਉਂਦੇ ਵੀ ਕਿਹਨੂੰ ਗਿਫਟ ਕਰੀਏ, ਪੰਜਾਬ ਨੂੰ ਗਿਫਟ ਕਰੀਏ, ਹਿੰਦ ਸਰਕਾਰ ਨੂੰ ਗਿਫਟ ਕਰੀਏ ਕਿ ਪਾਕਿਸਤਾਨ ਨੂੰ ਕਰੀਏ।